ਰੂਹ ਤੇਰੀ ਨੂੰ ਰੂਹ ਆਪਣੀ ਨਾਲ ਸੀ ਲਾਂਗੇ ਸੱਜਣਾ। ਰੂਹ ਤੇਰੀ ਨੂੰ ਰੂਹ ਆਪਣੀ ਨਾਲ ਸੀ ਲਾਂਗੇ ਸੱਜਣਾ। ਜੇ ਤੂੰ ਹੋਵੇਂ ਤਾਂ ਸਾਹਾਂ ਬਿਨ ਵੀ ਜੀ ਲਾਂਗੇ ਸੱਜਣਾ। ਜੇ ਤੂੰ ਹੋਵੇਂ ਤਾਂ ਸਾਹਾਂ ਬਿਨ ਵੀ ਜੀ ਲਾਂਗੇ ਸੱਜਣਾ। ਰੂਹ ਤੇਰੀ ਨੂੰ ਰੂਹ ਆਪਣੀ ਨਾਲ ਸੀ ਲਾਂਗੇ ਸੱਜਣਾ। ਰੂਹ ਤੇਰੀ ਨੂੰ ਰੂਹ ਆਪਣੀ ਨਾਲ ਸੀ ਲਾਂਗੇ ਸੱਜਣਾ। ਮੈਂ ਤੁਹਾਡਾ ਆਪਣਾ SS Parmar. ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜਿਹਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨ। ਜਿਉਂਦੇ ਰਹੋ, ਵਸਦੇ ਰਹੋ। ਧੰਨਵਾਦ ਦੋਸਤੋ।